ਹਾਂਜੀ ਬੇਰੁਜ਼ਗਾਰ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਲਗਾਤਾਰ ਸਿੱਖਿਆ ਵਿਭਾਗ ਦੇ ਵਿੱਚ, ਸਿਹਤ ਦੇ ਸਿਹਤ ਵਿਭਾਗ ਦੇ ਵਿੱਚ ਪੋਸਟਾਂ ਵਾਸਤੇ, ਉਮਰ ਹੱਦ ਛੋਟ ਵਾਸਤੇ, ਪਚਵੰਜਾ ਪਰਸੈਂਟ ਵਾਸਤੇ, ਆਰਟ ਐਂਡ ਕਰਾਫਟ ਦੀ ਮੰਗ ਨੂੰ ਲੈ ਕੇ, ਅਨੇਕਾਂ ਹੋਰ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਹਾਂ, ਜਿਹਦੇ ਵਿੱਚੋਂ ਪਿਛਲੇ ਸਮਿਆਂ ਦੇ ਮੁਕਾਬਲੇ ਜਿਵੇਂ ਜਿਵੇਂ ਤੁਸੀਂ ਸਹਿਯੋਗ ਦੇ ਰਹੇ ਹੋ, ਆਪਣਾ ਸੰਘਰਸ਼ ਪ੍ਰਾਪਤੀ ਵੱਲ ਨੂੰ ਵਧ ਰਿਹਾ ਹੈ। ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਜੇਕਰ ਅੱਜ ਚਰਚਾ ਹੈ ਤਾਂ ਤੁਹਾਡੇ ਸੰਘਰਸ਼ ਦੀ ਹੈ, ਬੇਰੁਜ਼ਗਾਰ ਸਾਂਝੇ ਮੋਰਚੇ ਦੀ ਹੈ, ਭਰਾਤਰੀ ਜਥੇਬੰਦੀਆਂ ਦੇ ਵਿੱਚ, ਪ੍ਰਸ਼ਾਸਨ ਦੇ ਵਿੱਚ, ਇੰਟੈਲੀਜੈਂਸੀ ਦੇ ਵਿੱਚ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ, ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਜਿਹੜੇ ਜ਼ੋਰਦਾਰ ਪ੍ਰਦਰਸ਼ਨ ਕੀਤੇ ਹੈ, ਉਸ ਦਾ ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਗਿਆ ਹੈ। ਲੋਕਾਂ ਦੇ ਵਿੱਚ ਆਧਾਰ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਬਣਿਆ ਹੈ। ਇਸ ਕਰਕੇ ਭਾਵੇਂ ਮੁੱਖ ਮੰਤਰੀ ਆਪਣੇ ਨਾਲ ਮੀਟਿੰਗ ਤੋਂ ਭੱਜਿਆ ਅਠਾਰਾਂ ਜੂਨ ਵਾਲੀ ਤੋਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਗੇ ਇਸ ਮੀਟਿੰਗ ਦੇ ਰੀਸ਼ਡਿਊਲ ਹੋਣ ਦੀ ਉਮੀਦ ਹੈ। ਸਾਰੀਆਂ ਜਥੇਬੰਦੀਆਂ ਦੇ ਨਾਲੋਂ ਹੀ ਤਕਰੀਬਨ ਭੱਜਿਆ, ਪਰ ਤੁਹਾਡੇ ਹੌਸਲੇ ਅੱਗੇ, ਤੁਹਾਡੇ ਜਜ਼ਬੇ ਅੱਗੇ ਲਗਾਤਾਰ ਪ੍ਰਸ਼ਾਸਨ ਰਾਬਤੇ ਦੇ ਵਿੱਚ ਹੈ। ਸਿੱਖਿਆ ਮੰਤਰੀ ਵਾਲੀ ਮੀਟਿੰਗ ਆਪਣੀ ਰੀਸ਼ਡਿਊਲ ਹੋਈ ਹੈ। ਹੋਰ ਮੀਟਿੰਗਾਂ ਜੋ ਮੁੱਖ ਮੰਤਰੀ ਨਾਲ ਨੇ, ਸਿਹਤ ਮੰਤਰੀ ਨਾਲ ਨੇ, ਜਲਦੀ ਹੋਣ ਦੀ ਉਮੀਦ ਹੈ। ਪਰ ਮਸਲਾ ਅਜੇ ਹੱਲ ਹੋਣ ਤੇ ਨੇੜੇ ਨਹੀਂ ਪਹੁੰਚਿਆ, ਕਿਉਂਕਿ ਕਿਤੇ ਨਾ ਕਿਤੇ ਅਜੇ ਸਾਨੂੰ ਹੋਰ ਹੰਭਲਾ ਮਾਰਨ ਦੀ ਲੋੜ ਹੈ। ਭਰਤੀ ਵਾਸਤੇ, ਪਚਵੰਜਾ ਪਰਸੈਂਟ ਵਾਸਤੇ, ਉਮਰ ਹੱਦ ਛੋਟ ਵਾਸਤੇ, ਲੈਕਚਰ ਵਾਸਤੇ, ਲੈਕਚਰਰ ਵਾਸਤੇ, ਸਹਾਇਕ ਪ੍ਰੋਫੈਸਰ ਦੀਆਂ ਛੇ ਸੌ ਪੰਤਾਲੀ ਪੋਸਟਾਂ ਜਿਹੜੀਆਂ ਮਨਜ਼ੂਰ ਹੋਈਆਂ ਨੇ, ਉਹਨਾਂ ਨੂੰ ਐਡ ਕਰਵਾਉਣ ਵਾਸਤੇ, ਹੋਰ ਅਨੇਕਾਂ ਮੰਗਾਂ ਵਾਸਤੇ ਅਸੀਂ ਸਾਂਝੇ ਤੌਰ ਤੇ ਇਸ ਗੱਲ ਦੇ ਪਿਛਲੇ ਸਮੇਂ ਤੋਂ ਉਪਰਾਲੇ ਕਰ ਰਹੇ ਹਾਂ। ਪਰ ਕਿਤੇ ਨਾ ਕਿਤੇ ਸਾਡੇ ਬੇਰੁਜ਼ਗਾਰ ਸਾਥੀਆਂ ਦੇ ਵਿੱਚ ਇਸ ਗੱਲ ਦੇ ਨੂੰ ਲੈ ਕੇ ਨਿਰਾਸ਼ਾ ਆ ਜਾਂਦੀ ਹੈ ਕਿ ਸੰਘਰਸ਼ ਲਗਾਤਾਰ ਤਿੱਖਾ ਲੰਬਾ ਹੋ ਰਿਹਾ ਹੈ, ਪਰੰਤੂ ਇਹਨੂੰ ਤਿੱਖਾ ਕਰਨ ਦੀ ਲੋੜ ਹੈ। ਲੰਬੇ ਹੋਣ ਕਰਕੇ ਕੁਝ ਕੁ ਸਾਥੀ ਨਿਰਾਸ਼ ਹੁੰਦੇ ਆ, ਪਰੰਤੂ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਵੇਖਿਆ ਕਿ ਜੇਕਰ ਇਕਤਾਲੀ ਇਕਾਹਠ ਪੋਸਟਾਂ ਦੀਆਂ ਭਰਤੀ ਤੋਂ ਪਹਿਲਾਂ ਕੁਝ ਪੋਸਟਾਂ ਹਜ਼ਾਰ ਬਾਰਾਂ ਸੌ ਤੱਕ ਸਰਕਾਰ ਦੇ ਰਹੀ ਸੀ, ਤੁਸੀਂ ਲਗਾਤਾਰ ਸੰਘਰਸ਼ ਕੀਤਾ, ਸੰਗਰੂਰ ਕੀਤਾ, ਜਲੰਧਰ ਕੀਤਾ, ਤਾਂ ਉਸ ਦੇ ਵਿੱਚ ਆਪਣੇ ਇਕਤਾਲੀ ਸੌ ਇਕਾਹਠ ਪੋਸਟਾਂ ਤੱਕ ਆਪਾਂ ਪਹੁੰਚੇ। ਇਸ ਕਰਕੇ ਜਿਹੜੀ ਤਾਂ ਸਭ ਤੋਂ ਪਹਿਲੇ ਪਚਵੰਜਾ ਪਰਸੈਂਟ ਦੀ ਗੱਲ ਹੈ ਮਾਸਟਰ ਕੇਡਰ ਦੇ ਵਿੱਚ ਜਾਂ ਉਮਰ ਹੱਦ ਦੀ ਛੋਟ ਦੀ ਗੱਲ ਹੈ, ਇਹ ਯਕੀਨਨ ਹੈ, ਸੌ ਪਰਸੈਂਟ ਸ਼ੋਰ ਹੈ ਕਿ ਤੁਹਾਨੂੰ ਹਰ ਹਾਲਤ ਦੇ ਵਿੱਚ ਮਿਲੂਗੀ। ਪਰ ਪਿਛਲੇ ਸਮਿਆਂ ਦੇ ਵਿੱਚ ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਉਮਰ ਹੱਦ ਬਾਰੇ ਸਰਕਾਰ ਵੱਲੋਂ ਹਰਪਾਲ ਸਿੰਘ ਚੀਮਾ ਨੇ ਇਹ ਗੱਲ ਆਖੀ ਸੀ ਕਿ ਤੁਹਾਨੂੰ ਉਮਰ ਹੱਦ ਛੋਟ ਕਿੰਨੀ ਦਿੱਤੀ ਜਾਵੇ, ਜਿਹਦੇ ਵਿੱਚ ਅਸੀਂ ਕਿਹਾ ਸੀ ਕਿ ਇੱਕ ਮੌਕਾ ਸਾਰਿਆਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਸਰਕਾਰ ਵੱਲੋਂ ਕਿਤੇ ਨਾ ਕਿਤੇ ਪੰਜ ਸਾਲ ਦੀ ਗੱਲ ਆ ਰਹੀ ਸੀ।
ਸਾਡਾ ਇਸ ਗੱਲ ਤੇ ਸੀਗਾ ਕਿ ਜਿਨ੍ਹਾਂ ਨੂੰ ਕਾਂਗਰਸ ਮੌਕੇ ਵੀ ਮੌਕਾ ਨਹੀਂ ਮਿਲਿਆ, ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਹੈ। ਇਸ ਕਰਕੇ ਤੁਹਾਡੇ ਨਾਲ ਵਾਅਦਾ ਰਿਹਾ ਕਿ ਉਮਰ ਹੱਦ ਛੋਟ ਹਰ ਹਾਲਤ 'ਚ ਮਿਲਣੀ ਹੈ, ਪਚਵੰਜਾ ਪਰਸੈਂਟ ਹਰ ਹਾਲਤ 'ਚ ਰੱਦ ਹੋਣੀ ਹੈ। ਗੱਲ ਰਹੀ ਮਾਸਟਰ ਕੇਡਰ ਦੀਆਂ ਪੋਸਟਾਂ ਦੀ, ਜੇਕਰ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ ਵੱਡੀ ਗਿਣਤੀ ਦੇ ਵਿੱਚ, ਪਚਵੰਜਾ ਪਰਸੈਂਟ ਦੀ ਛੋਟ ਦਾ ਜਾਂ ਉਮਰ ਹੱਦ ਦਾ ਵੀ ਫੇਰ ਫਾਇਦਾ ਹੈ ਜੇਕਰ ਪੋਸਟਾਂ ਆਉਂਦੀਆਂ ਨੇ। ਇਸ ਕਰਕੇ ਆਪਾਂ ਬਾਕੀ ਸਾਰੇ ਪਾਸਿਆਂ ਤੋਂ ਧਿਆਨ ਹਟਾ ਕੇ ਆਪਣੇ ਨਿਸ਼ਾਨੇ ਵੱਲ ਸੇਧਿਤ ਹੋਈਏ, ਆਸੇ-ਪਾਸੇ ਦੀਆਂ ਗੱਲਾਂ ਨੂੰ ਛੱਡੀਏ, ਸਰਕਾਰ ਦੇ ਨਾਲ ਲੜਾਈ ਲੜੀਏ, ਸਿਰਫ ਆਪਸੀ ਖਿੱਚੋਤਾਣ ਤੋਂ ਬਚੀਏ। ਆਪਣਾ ਨਿਸ਼ਾਨਾ ਸਰਕਾਰ ਵੱਲ ਨੂੰ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਹਾਥੀ ਨੂੰ ਫੜਾਂਗੇ, ਹਾਥੀ ਦੀ ਪੈੜ ਦੇ ਵਿੱਚ ਸਾਰਾ ਕੁਝ ਆਉਂਦਾ ਹੈ। ਇਸ ਕਰਕੇ ਸਿਹਤ ਮੰਤਰੀ, ਸਿੱਖਿਆ ਮੰਤਰੀ ਸਾਰੇ ਵਿੱਚ ਹੀ ਆ ਜਾਂਦੇ ਹੈ। ਜਦੋਂ ਮੁੱਖ ਮੰਤਰੀ ਦੇ ਦੁਆਲੇ ਹੁੰਦੇ ਹਾਂ ਅਸੀਂ, ਜਦੋਂ ਮੁੱਖ ਮੰਤਰੀ ਦੀ ਕੋਠੀ ਅੱਗੇ ਪ੍ਰੋਟੈਸਟ ਕਰਦੇ ਹਾਂ, ਤਾਂ ਸਾਰਾ ਕੁਝ ਵਿੱਚ ਆ ਜਾਂਦਾ ਹੈ। ਇਸ ਕਰਕੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਅਠਾਈ ਤਰੀਕ ਨੂੰ ਰੱਖਿਆ ਹੋਇਆ ਹੈ। ਤੁਸੀਂ ਪਿਛਲੇ ਸਮੇਂ ਤੋਂ ਲਗਾਤਾਰ ਕਰੀਬ ਸੱਤ ਸਾਲ ਤੋਂ ਬਹੁਤ ਵਧੀਆ ਸਹਿਯੋਗ ਦਿੰਦੇ ਆ ਰਹੇ ਹੋ। ਬਹੁਤੇ ਸਮੇਂ ਤੇ ਇਹ ਗੱਲ ਆਉਂਦੀ ਸੀ ਕਿ ਖਾਲੀ ਕੋਠੀ ਦਾ ਕੋਠੀ ਦਾ ਘਿਰਾਓ ਕਰਕੇ ਰੱਖਿਆ ਗਿਆ ਵਿਜੇਂਦਰ ਸਿੰਗਲਾ ਦੀ ਦਾ, ਜਾਂ ਪ੍ਰਗਟ ਸਿੰਘ ਦੀ ਕੋਠੀ ਅੱਗੇ ਜਾ ਕੇ ਕੀ ਬਣਨਾ, ਜਾਂ ਚੰਨੀ ਦੀ ਕੋਠੀ ਅੱਗੇ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਖਾਲੀ ਕੋਠੀ ਅੱਗੇ ਜਾ ਕੇ ਕੀ ਬਣਨਾ। ਤੁਸੀਂ ਸਾਰਿਆਂ ਨੇ ਉਦੋਂ ਬਹੁਤ ਵਧੀਆ ਸਹਿਯੋਗ ਦਿੱਤਾ। ਜਿਵੇਂ ਤੁਹਾਨੂੰ ਸੂਬਾ ਕਮੇਟੀ ਨੇ ਸਲਾਹ ਦਿੱਤੀ, ਤੁਸੀਂ ਉਸ ਨੂੰ ਮੰਨਦੇ ਰਹੇ। ਅਨੇਕਾਂ ਵਿਰੋਧਾਂ ਦੇ ਬਾਵਜੂਦ ਵੀ ਤੁਸੀਂ ਇਸ ਗੱਲ ਤੇ ਭਰੋਸਾ ਵੀ ਬਣਾ ਕੇ ਰੱਖਿਆ ਕਿ ਤੁਹਾਡੀ ਬੇਰੁਜ਼ਗਾਰ ਬੀਐਡ ਯੂਨੀਅਨ ਕਦੇ ਡਰੀ ਨਹੀਂ, ਕਦੇ ਵਿਕੀ ਨਹੀਂ, ਕਦੇ ਝੁਕੀ ਨਹੀਂ। ਤੁਸੀਂ ਉਹਨਾਂ ਮੌਕਿਆਂ ਤੇ ਪੂਰਾ ਭਰੋਸਾ ਬਣਾਇਆ। ਹੁਣ ਵੀ ਬੇਰੁਜ਼ਗਾਰ ਸਾਂਝਾ ਮੋਰਚਾ ਤੁਹਾਡੀਆਂ ਮੰਗਾਂ ਵਾਸਤੇ ਲਗਾਤਾਰ ਯਤਨਸ਼ੀਲ ਹੈ। ਅਠਾਈ ਤਰੀਕ ਨੂੰ ਆਪਾਂ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਹੈ। ਤੁਸੀਂ ਪੂਰੇ ਭਰੋਸੇ ਦੇ ਨਾਲ, ਤੁਸੀਂ ਪੂਰੀ ਇਮਾਨਦਾਰੀ ਦੇ ਨਾਲ ਮੋਰਚੇ ਦਾ ਸਹਿਯੋਗ ਦਿੰਦੇ ਰਹੋ। ਆਪਾਂ ਯਕੀਨਨ ਜਿੱਤਾਂਗੇ, ਬਹੁਤ ਜਲਦੀ ਜਿੱਤਾਂਗੇ, ਪੋਸਟਾਂ ਲਵਾਂਗੇ, ਵੱਡੀ ਗਿਣਤੀ ਦੇ ਵਿੱਚ ਲਵਾਂਗੇ, ਕਿਉਂਕਿ ਮੀਟਿੰਗਾਂ ਦਾ ਦੌਰ ਇੱਕ ਵਾਰ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ। ਉਮੀਦ ਹੈ ਇਹਨਾਂ ਮੀਟਿੰਗਾਂ ਦੇ ਵਿੱਚੋਂ ਕੋਈ ਨਾ ਕੋਈ ਸਾਰਥਕ ਹੱਲ ਨਿਕਲੇ। ਇਸ ਕਰਕੇ ਸਮੂਹ ਤੌਰ ਤੇ ਆਪਾਂ ਪਿਛਲੇ ਸਮੇਂ ਤੋਂ ਜਿਹੜਾ ਮੋਰਚਾ ਬਣਾਇਆ ਸੀ, ਉਸੇ ਮੋਰਚੇ ਦੀ ਅਗਵਾਈ ਦੇ ਵਿੱਚ ਆਪਾਂ ਅਠਾਈ ਤਰੀਕ ਨੂੰ ਕਰ ਰਹੇ ਹਾਂ। ਪੰਦਰਾਂ ਤਰੀਕ ਨੂੰ ਆਪਾਂ ਇਹ ਤੈਅ ਕੀਤਾ ਸੀ, ਜੇਕਰ ਅਠਾਈ ਤਰੀਕ ਤੱਕ, ਤੀਹ ਤਰੀਕ ਤੱਕ ਸਾਡਾ ਸਰਕਾਰ ਨੇ ਮਸਲਾ ਹੱਲ ਨਾ ਕੀਤਾ ਤਾਂ ਉਨੱਤੀ ਤਰੀਕ ਐਤਵਾਰ ਨੂੰ ਆਪਾਂ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਤਾਂ ਉਹ ਅਠਾਈ ਤਰੀਕ ਤੈਅ ਕੀਤੀ ਹੈ, ਉਨੱਤੀ ਤਰੀਕ ਨੂੰ ਨੈਟ ਦੇ ਪੇਪਰ ਹੋਣ ਕਰਕੇ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਉਸੇ ਵਾਅਦੇ ਤੇ ਖਰੇ ਉਤਰੀਏ, ਜਿਹੜੀ ਕਮਿਟਮੈਂਟਸ ਆਪਾਂ ਮੋਰਚਾ ਬਣਾਉਣ ਵੇਲੇ ਕੀਤੀ ਸੀ, ਉਸ ਦੇ ਉਸੇ ਦੇ ਮੁਤਾਬਕ ਮੋਰਚੇ ਦੀ ਅਗਵਾਈ ਦੇ ਵਿੱਚ ਆਪਾਂ ਇਸ ਸੰਘਰਸ਼ ਨੂੰ ਅੱਗੇ ਜਾਰੀ ਰੱਖੀਏ। ਤੁਹਾਡੀਆਂ ਸਾਰਿਆਂ ਦੀਆਂ ਕੱਲੀਆਂ ਕੱਲੀਆਂ ਮੰਗਾਂ ਤੇ ਬੇਰੁਜ਼ਗਾਰ ਸਾਂਝਾ ਮੋਰਚਾ ਪੂਰੀ ਤਰ੍ਹਾਂ ਸਟੈਂਡ ਕਰਦਾ ਹੈ। ਪਿਛਲੇ ਸਮੇਂ ਦੇ ਵਿੱਚ ਤੁਸੀਂ ਵੇਖਿਆ, ਭਾਵੇਂ ਸੰਸਕ੍ਰਿਤ ਦੀ ਮੰਗ ਹੈ, ਭਾਵੇਂ ਉਰਦੂ ਦੀ ਹੈ, ਉਹਨਾਂ ਤੇ ਵੀ ਆਪਾਂ ਮੰਗ ਰੱਖੀ ਹੈ। ਸੋ ਤੁਹਾਡੀਆਂ ਮੰਗਾਂ ਜ਼ਿਆਦਾ ਹੋਣ ਕਰਕੇ ਮਸਲਾ ਹੱਲ ਨਾ ਹੋਣ ਬਾਰੇ ਜਿਹੜਾ ਪ੍ਰਚਾਰ ਹੈ ਗੁੰਮਰਾਹਕੁੰਨ ਹੈ, ਇਸ ਤੋਂ ਆਪਾਂ ਸਾਵਧਾਨ ਰਹੀਏ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਵੀ ਉਮਰ ਹੱਦ ਮੰਗੀ ਸੀ, ਨਹੀਂ ਦਿੱਤੀ ਸਰਕਾਰ ਨੇ, ਤਾਂ ਉਹ ਸਰਕਾਰ ਦੀ ਉਸ ਸਮੇਂ ਦੀ ਨੀਤੀ ਰਹੀ ਹੈ। ਤਾਂ ਹੁਣ ਤੁਹਾਡੇ ਨਾਲ ਮੁੱਖ ਮੰਤਰੀ ਨੇ ਅਨੇਕਾਂ ਵਾਰ ਵਾਅਦਾ ਕੀਤਾ, ਤੁਹਾਨੂੰ ਵੀਡੀਓ ਦਿੱਸੀ ਵੇਖ ਲਈਆਂ ਨੇ ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਨੇ ਵਾਅਦਾ ਕੀਤਾ ਹੋਇਆ। ਸੋ ਉਮਰ ਹੱਦ ਵਾਲੀ ਗੱਲ ਤੋਂ ਬੇਫਿਕਰ ਰਹੋ, ਪਚਵੰਜਾ ਪਰਸੈਂਟ ਤੋਂ ਬੇਫਿਕਰ ਰਹੋ। ਲੈਕਚਰਾਰ ਦੀਆਂ ਤਿੰਨ ਸੌ ਤਰਤਾਲੀ ਪੋਸਟਾਂ ਦੀ ਬਜਾਏ ਸਾਰੇ ਵਿਸ਼ਿਆਂ ਦੀਆਂ ਪੋਸਟਾਂ ਦੀ ਮੰਗ ਆਪਣੀ ਜਿਉਂ ਦੀ ਤਿਉਂ ਖੜੀ ਹੈ। ਉਮਰ ਹੱਦ ਛੋਟ ਬਾਰੇ ਵੀ ਖੜੀ ਹੈ, ਜਿਹੜੇ ਕੈਂਡੀਡੇਟ ਉਦੋਂ ਐਲੀਜੀਬਲ ਸੀ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ। ਸੋ ਸਾਰੀਆਂ ਮੰਗਾਂ ਨੂੰ ਲੈ ਕੇ ਬੇਰੁਜ਼ਗਾਰ ਸਾਂਝਾ ਮੋਰਚਾ ਲਗਾਤਾਰ ਯਤਨਸ਼ੀਲ ਆ। ਅਠਾਈ ਜੂਨ ਨੂੰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਵੇਰਕਾ ਮਿਲਕ ਪਲਾਂਟ ਇਕੱਠੇ ਹੋ ਕੇ ਆਪਾਂ ਆਪਣਾ ਰੋਸ ਪ੍ਰਦਰਸ਼ਨ ਕਰੀਏ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।